ਮੈਂ ਇੱਕ ਅੱਜ ਪ੍ਰੈਸ ਕਾਨਫਰੰਸ ਕਰਕੇ ਸੱਦੀ ਗਈ ਹੈਗੀ ਹੈ ਕਿ ਕੁਝ ਪਿਛਲੇ ਕੁਝ ਸਮੇਂ ਤੋਂ ਰਮਦਾਸ ਤੇ ਢੰਡੇਰ ਦੇ ਇਲਾਕੇ ਦੇ ਵਿੱਚ ਸਟੋਚਨਾ ਲੈਣ ਲਈ ਤੇ ਫਾਇਰਿੰਗਜ਼ ਇੰਸੀਡੈਂਟਸ ਹੋਏ ਰਿਪੋਰਟਡ ਸੀਗੇ ਤੇ ਲੁੱਟਖੋਹਾਂ ਦੀ ਵਾਰਦਾਤਾਂ ਹੋਈਆਂ ਸੀਗੀਆਂ ਤੇ ਜਿਸ ਦੇ ਸੰਬੰਧ ਵਿੱਚ ਐਫ ਆਈ ਆਰ ਵਗੈਰਾ ਵੀ ਦਰਜ ਨਹੀਂ ਤਾਂ ਉਸ ਨੂੰ ਇੱਕ ਚੈਲੰਜ ਮੰਨਦੇ ਹੋਏ ਐੱਸ ਐਸ ਪੀ ਸਾਹਿਬ ਅੰਮ੍ਰਿਤ ਸਰ ਰੂਲਰ ਨੇ ਆਪਣੀ ਪਰਸਨਲ ਫੀ ਸਹਿਲ ਵੀਰ ਨੇ ਆਪਣੇ ਪਰਸਨਲ ਪ੍ਰਵੀਜ਼ਨ ਦੇ ਵਿੱਚ ਆ ਐਸਪੀ ਡੀ ਮਿਸਟਰ ਜੱਤਿਆ ਵਾਰੀਆ ਵਾਰੀਅਰ ਤੇ ਡੀਐਸਪੀ ਡੀ ਗੁਰਵਿੰਦਰ ਨਾਗਰਾ ਤੇ ਖਜਨਾਲਾ ਡੀਐਸਪੀ ਗੁਰਵਿੰਦਰ ਸਿੰਘ ਤੇ ਐਸਐਚਓ ਅਰਜੁਨ ਰਮਨਦਾਸ ਦੇ ਤੇ ਆ ਸਟ ਮਨਮੀਤ ਜਿਹੜੇ ਇਨਸਪੈਕਟਰ ਨੇ ਉਹਨਾਂ ਦੀ ਇੱਕ ਸਪੈਸ਼ਲ ਟੀਮ ਇਸ ਉੱਤੇ ਨਿਯੁਕਤ ਕੀਤੀ ਸੀ ਇਸ ਕੇਸ ਨੂੰ ਟ੍ਰੇਸ ਕਰਨ ਲਈ ਆ ਲੜੀ ਨਾਲ ਲੜੀ ਜੋੜਦੇ ਹੋਏ ਹਿਊਮਨ ਇੰਟੈਲੀਜੈਂਸ ਤੇ ਸਾਇੰਟਿਫਿਕ ਐਵਿਡੈਂਸ ਨੂੰ ਇਕੱਠਾ ਕਰਦੇ ਹੋਏ ਇੱਕ ਗੱਲ ਸਾਹਮਣੇ ਆਈ ਕਿ ਇਸ ਸਾਰੇ ਜਿਹੜੇ ਲੁੱਟਾਂ ਖੋਹਾਂ ਲਈ ਜੜੀਆਂ ਫਾਇਰਿੰਗਸ ਹੋ ਰੀਆਂ ਹੈਗੀਆਂ ਜੜੀਆਂ ਕਿ ਇੱਕ ਤਾਂ ਇਨਸੀਡੈਂਟ ਆਫ ਫਾਇਰਿੰਗ ਰਮਦਾਸ ਦੇ ਵਿੱਚ ਸੀਗਾ ਇੱਕ ਕਿਸੇ ਦੇ ਫਾਰਮ ਹਾਊਸ ਤੇ ਸੀਗਾ ਰਮਦਾਸ ਦੇ ਵਿੱਚ ਇੱਕ ਛੰਡੇਰ ਦੇ ਵਿੱਚ ਇਕਰਾਰ ਵੀ ਡਾਕਟਰ ਦੇ ਉੱਤੇ ਸੀਗਾ ਇੱਕ ਪੈਟਰੋਲ ਪੰਪ ਦੇ ਉੱਤੇ 11 ਦੀ ਲੋਕ ਤੇ ਲੁੱਟ ਹੋਈ ਸੀ ਇਕਾ ਉਥੇ ਇੱਕ ਕਪੜੇ ਦੀ ਦੁਕਾਨ ਦੇ ਵਿੱਚ ਹਥਿਆਰਾਂ ਦੀ ਨੋਕ ਤੇ ਪੈਸੇ ਦੀ ਖੋਈ ਜੀ ਪਲੱਸ ਮੋਬਾਈਲ ਫੋਨ ਕੋਈ ਗਈ ਸੀ ਇਸ ਗੱਲ ਨੂੰ ਜਦੋਂ ਇਹ ਸਾਰਾ ਕੜੀ ਨਾ ਕੜੀ ਜੋੜਿਆ ਤੇ ਇੱਕ ਤਿਲਰਾਜ ਨਾਮ ਦਾ ਜਿਹੜਾ ਹੈਗਾ ਅਕਿਊਜ਼ਡ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਉਸ ਦੀ ਸਸਟੇਨਡ ਇੰਟਰੋਗੇਸ਼ਨ ਜਦੋਂ ਕੀਤੀ ਜਾਂਦੀ ਹੈ ਸਾਰੀ ਟੀਮ ਵੱਲੋਂ ਤੇ ਅੰਡਰ ਦੀ ਪਰਸਨਲ ਸੁਪਰਵੀਜ਼ਨ ਆਫ ਐਸਐਸਪੀ ਸਾਹਿਬ ਇਹ ਗੱਲ ਸਾਹਮਣੇ ਆਂਦੀ ਹੈ ਕਿ ਇਹਨਾਂ ਦਾ ਸਾਰਿਆਂ ਦਾ ਸੂਤਰਦਾਰ ਇੰਗਲੈਂਡ ਬੈਠਾ ਮਨਿੰਦਰਪਾਲ ਏ.ਐਸ.ਐਮ.ਬੀ ਹੈਗਾ ਜੋ ਕਿ ਮੋਲਪੜਹਾਰੀ ਪਿੰਡ ਦਾ ਰਹਿਣ ਵਾਲਾ ਹੈਗਾ ਚੰਡੇਰ ਦਾ ਇਹ ਇਹਦਾ ਪਿਛੋਕੜ ਇਹ ਹੈ ਕਿ ਇਹ 2023 ਦੇ ਵਿੱਚ ਇੱਕ ਕਤਲ ਕੇਸ ਦਾ ਵੀ ਅਕਿਊਜ਼ਡ ਹੈਗਾ 2024 ਦੇ ਵਿੱਚ ਇਹ ਬਾਹਰ ਜਾਣ ਚ ਤੁਜਨ ਚ ਸਫਲ ਹੋ ਜਾਂਦਾ ਹੈ ਉੱਥੋਂ ਬੈਠ ਕੇ ਇਹ ਆਪਣੇ ਇੱਕ ਦੋਸਤ ਹੈ ਗੁਰਪਿੰਦਰ ਗੁਰਪਿੰਦਰ ਉਹਦੇ ਨਾਲ ਇੱਕ ਸਾਜੇਸ਼ ਰਜਦਾ ਹੈਗਾ ਐਕਸਟਰਸ਼ਨਸ ਦੀ ਤੇ ਇੱਕ ਫੈਕਟਿਸ਼ੀਅਸ ਆਇਡੈਂਟੀਟੀ ਨੂੰ ਕ੍ਰੀਏਟ ਕੀਤਾ ਜਾਂਦਾ ਹੈ ਹਿੰਦੀ ਪਟਾਲਾ ਜਾਂ ਕੇਸ਼ਵ ਉਰਫ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਹਿੰਦੀ ਪਟਾਲਾ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਇੱਕ ਫੈਕਟਿਸ਼ੀਅਸ ਆਇਡੈਂਟੀਟੀ ਨੂੰ ਕ੍ਰੀਏਟ ਕਰਕੇ ਇਹ ਐਕਸਟਰਸ਼ਨ ਦਾ ਜਿਹੜਾ ਹੈਗਾ ਗੁਰਖ ਧਦਾ ਇਸ ਸਟਾਰਟ ਕਰਦੇ ਆ ਅਜਨਾਲੇ ਦੇ ਏਰੀਆ ਦੇ ਵਿੱਚ ਜਿਸ ਦੇ ਚੱਲਦੇ ਹੋਏ ਇਹ ਫਾਇਰਿੰਗ ਤੇ ਲੁੱਟਕਵਾਉਂਦਾ ਲੁੱਟਕਵਾ ਨੂੰ ਆਪਣੇ ਫੁੱਟ ਸੋਲਜਰਜ਼ ਰਾਹੀਂ ਅੰਜਾਮ ਦਿੰਦੇ ਨੇ ਇਹਦੇ ਵਿੱਚ ਦਲਰਾਜ ਇੱਕ ਕ୍ୟੂਜ਼ ਫੜਾ ਜਾਂਦਾ ਹੈ ਜਿਹੜਾ ਇਹ ਸਾਰੇ ਸਾਨੂੰ ਗੱਲ ਦੱਸਦਾ ਹੈਗਾ ਤਾਂ ਉਹ ਇਹਦੇ ਨਾਲ ਇਹ ਵੀ ਗੱਲ ਦੱਸਦਾ ਕਿ ਇਹ ਜਿਹੜੇ ਇਹਦੇ ਹੀ ਜਿਹੜਾ ਮਨਿੰਦਰ ਪਾਲ ਹੈ ਜੋ ਕਿ ਇੰਗਲੈਂਡ ਭੱਜਿਆ ਪਿਆ ਇਹਦਾ ਜਿਹੜਾ ਦੋਸਤ ਗੁਰਪਿੰਦਰ ਹੈ ਜੋ ਕੁਝ ਦਿਨ ਪਹਿਲਾਂ ਹੀ ਦबई ਤੋਂ ਆਇਆ ਹੈ ਇਸਨੇਗਾ ਫੁੱਟ ਸੋਲਜਰਜ਼ ਰਿਕਰੂਟ ਕੀਤੇ ਨੇ ਉਹਨਾਂ ਨੂੰ ਵਰਗਲਾ ਕੇ ਨੌਜਵਾਨਾਂ ਨੂੰ ਆਪਣੇ ਨਾਲ ਭਰ ਲਾਇਆ ਹੋਇਆ ਤੇ ਇਹ ਵਰਦਤਾਂ ਨੂੰ ਅੰਜਾਮ ਦਵਾ ਰਿਹਾ ਹੈ ਦਰਾਜ ਨੇ ਇਹ ਵੀ ਦੱਸਿਆ ਕਿ ਅੱਜ ਇਹ ਫੇਰ ਐਕਸਟਰਸ਼ਨ ਦੀ ਨੀਅਤ ਨਾਲ ਡਰਾਂ ਕੇ ਫਾਇਰਿੰਗ ਇਨਸੀਡੈਂਟ ਨੂੰ ਅੰਜਾਮ ਦੇਂ ਜਾ ਰਹੇ ਨੇ ਤੇ ਇਹ ਫਲਾ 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 ਗੱਡੀ ਦੇ ਵਿੱਚ ਸਵਾਰ ਨੇ ਇੱਥੇ ਇਹ ਦੱਸਣਾ ਜ਼ਰੂਰੀ ਹੋਵੇਗਾ ਕਿ ਇਹਨਾਂ ਨੇ ਕੁਝ ਜਿਹੜੀਆਂ ਲੁੱਟਾਂ ਖੋਹਾਂ ਕੀਤੀਆਂ ਤੇ ਕੁਝ ਫਰੋਤੀਆਂ ਲੈਣ ਦੇ ਵਿੱਚ ਵੀ ਇਹ ਕਾਮਯਾਬ ਹੋ ਗਏ ਨੇ ਜ ਜਿਸ ਦੀ ਬਾਅਦ ਵਿੱਚ ਡਿਟੇਲ ਤਫਸੀਲ ਨਾਲ ਜਦੋਂ ਗਹਿਰ ਪੁੱਛਗੇ ਚ ਅਸੀਂ ਇਹਨਾਂ ਤੋਂ ਕਰਾਂਗੇ ਉਹ ਸਾਹਮਣੇ ਆਏਗੀ ਦਾ ਸਿੱਧਾ ਨੋਟ ਤੁਹਾਡੇ ਸਾਹਮਣੇ ਸਾਰੇ ਫੈਕਟਸ ਦੱਸ ਦੇਵਾਂਗੇ ਉਹਦੇ ਨਾਲ ਇਹਨਾਂ ਨੇ ਆਹ ਜੜੀ ਵਰਨਾਕਾਰ ਜਿਹੜੀ ਅੱਜ ਕਾਰ ਰਜਿਸਟਰ ਉੱਤੇ ਇਹ ਅੱਜ ਸਵਾਰ ਸੀਗੇ ਉਹ ਵੀ ਖਰੀਦੀ ਐ ਉਹ ਉਹ ਲੁੱਟਕੋ ਦੇ ਐਕਸਟਰੈਕਸ਼ਨ ਦੇ ਪੈਸੇ ਨਾਲ ਤੇ ਜਿਹੜਾ ਮੈਂ ਦੱਸਿਆ ਵੀ ਇੰਦੀ ਪਟਾਲਾ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਇਹ ਧੰਕੀਆਂ ਦਿੰਦੇ ਸੀ ਐਕਸਟਰੈਕਸ਼ਨ ਨਹੀਂ ਸੋ ਅੱਜ ਉਸ ਦਿਲਰਾਜ ਦੇ ਡਿਸਕਲੋਜ਼ਰਸ ਉੱਤੇ ਐਸਐਸਬੀ ਸਾਡੀ ਸੁਪਰਵਾਈਜ਼ਨ ਨ ਦਿੱਤਿਆ ਵਾਰੀਅਰ ਐਸਪੀਡੀ ਸਾਹਿਬ ਦੀ ਸੁਪਰਵਾਈਜ਼ਨ ਚ ਡੀਐਸਪੀ ਸਾਹਿਬ ਗੁਰਵਿੰਦਰ ਡੀਐਸਪੀ ਜਨਾਲਾ ਗੁਰਵਿੰਦਰ ਮਨਮੀਤ ਤੇ ਇੰਸਪੈਕਟਰ ਸੀਆਈਏ ਤੇ ਐਸਐਚਓ ਰਮਦਾਸ ਅਰਜੁਨ ਹੋਰਾ ਨੇ ਇੱਕ ਟ੍ਰੈਪ ਲੇ ਕੀਤਾ ਵਿਆ ਅਸੀਂ ਦਾ ਇਹ ਚਾਹੜਪੁਰ ਚਾਹੜਪੁਰ ਹੈ ਨਾ ਚਾਹੜਪੁਰ ਜਿਹੜਾ ਪਿੰਡ ਹੈਗਾ ਉੱਥੇ ਜਦੋਂ ਸਾਨੂੰ ਸਪੈਸੀਫਿਕ ਇਨਫੋਰਮੇਸ਼ਨ ਉੱਥੇ ਇੱਕ ਨਾਕਾ ਲਾਇਆ ਵਿਆ ਅਸੀਂ ਦਾ ਤੇ ਉਹਦੇ ਵਿੱਚ ਇਹ ਜਦੋਂ ਕਾਰ ਦੇ ਵਿੱਚ ਆਂਦੇ ਗੁੰ ਸਾਡੇ ਕੋਲ ਸਪੈਸਿਫਿਕ ਇਨਫੋਰਮੇਸ਼ਨ ਸੀ ਇਸ ਕਾਰ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਤੇ ਇਹਨਾਂ ਨੂੰ ਵੀ ਅਫਾਸ ਹੋ ਜਾਂਦਾ ਕਿ ਪੁਲਿਸ ਦਾ ਨਾਕਾ ਹੈ ਤੇ ਸਾਡੇ ਲਈ ਹੀ ਲੱਗਿਆ ਹੋਣਾ ਜਿਸ ਤਰ੍ਹਾਂ ਚੋਰ ਦੇ ਪੈਰ ਨਹੀਂ ਹੁੰਦੇ ਤੇ ਇਹ ਕੱਚੀ ਪਈ ਨੂੰ ਥੱਲੇ ਨੂੰ ਲਾਉਂਦੇ ਜਿੱਥੇ ਅਸੀਂ ਕਾਫੀ ਇਹਨਾਂ ਨੇ ਬਹੁਤ ਸੱਜੇ ਢੰਗ ਨਾਲ ਮੈਂ ਮੌਤਾ ਜਾ ਕੇ ਦੇਖਿਆ ਹੈਗਾ ਬਹੁਤ ਅੱਛਾ ਵਿਉਂਤਬੰਦੀ ਨਾਲ ਇਹਨਾਂ ਨੇ ਸਾਰੇ ਜਿਹੜੇ ਭੱਜਣ ਦੇ ਜਿਹੜੇ ਰਸਤੇ ਹੈਗੇ ਆ ਉਹ ਉਹਨਾਂ ਨੂੰ ਬਲੌਕ ਕੀਤਾ ਹੋਇਆ ਸੀਗਾ ਸੋ ਉਹ ਜਦੋਂ ਆਉਂਦੇ ਹੈਗੇ ਤੇ ਉੱਥੇ ਫਿਰ ਜਦੋਂ ਉਹ ਕੱਚੀ ਪਈ ਤੇ ਲੈ ਜਾਂਦਾ ਤਾਂ ਤਾਰੋਂ ਜਿਵੇਂ ਹੁੰਦਾ ਵੀ ਉਹ ਫਸ ਜਾਂਦੀ ਹੈ ਤਾਂ ਉਹ ਬਾਹਰ ਨਿਕਲ ਕੇ ਭੱਜਣਾ ਆਪਣ ਨੂੰ ਉਹ ਭੱਜਣਾ ਚਾਹੁੰਦੇ ਆ ਤਾਂ ਅਨਪਰੋਵੋਕਟ ਤੇ ਤਾਪੜ ਤੋੜ ਫਾਇਰਿੰਗ ਪੁਲਿਸ ਪਾਰਟੀ ਦੇ ਕਰਦੇ ਆ ਇਨ ਰਿਟੈਲੀਟਰੀ ਫਾਇਰ ਜਿਹੜੇ ਦੋ ਬੰਦੇ ਜਿਹੜੇ ਇੰਜਰਡ ਹੁੰਦੇ ਆ ਜਿਨ੍ਹਾਂ ਦੀ شناخت ਇੱਕ ਗੁਰਪਿੰਦਰ ਦੇ ਹੁੰਦੀ ਹੈ ਤੇ ਇੱਕ ਵਿਸ਼ਪ੍ਰੀਤ ਬੰਜਪਰੀ ਬੰਜਪਰੀ ਸੋ ਇੱਕ ਤਾਂ ਵੰਛਪ੍ਰੀਤ ਨਾਮ ਦੇ ਜਿਹੜਾ ਹੈਗਾ ਕਿਊਸਡ ਹੈ ਉਹ ਕਾਬੂ ਹੁੰਦੇ ਆ ਸੋ ਇਹਨਾਂ ਦਾ ਜਿਹੜਾ ਸੂਤਰਤਾਰ ਹੈਗਾ ਉਹ ਮਨਿੰਦਰ ਪਾਲ ਹੈਗਾ ਜੋ ਇੰਗਲੈਂਡ ਚ ਬੈਠਾ ਉਹਦਾ ਇੱਕ ਦੋਸਤ ਹੈ ਗੁਰਪਿੰਦਰ ਜਿਹੜਾ ਅੱਜ ਸ਼ੂਟਆਊਟ ਦੇ ਵਿੱਚ ਜਿਹੜਾ ਐਕਸਚੇਂਜ ਆਫ ਫਾਇਰ ਹੈ ਉਹਦੇ ਵਿੱਚ ਇੰਜਰ ਹੋਇਆ ਉਸਨੇ ਗਾਂ ਆਪਣੇ ਮੁੰਡਿਆਂ ਨੂੰ ਵਰਗਲਾ ਕੇ ਆਪਣੇ ਨਾਲ ਜੋੜਿਆ ਹੋਇਆ ਉਹਨਾਂ ਦੇ ਵਿੱਚੋਂ ਇੱਕ ਦਲਰਾਜ ਜਿਹੜਾ ਅਸੀਂ ਤੁਹਾਨੂੰ ਪਹਿਲਾਂ ਫੜਿਆ ਸੀ ਜਿਸ ਦੀ ਸਾਰੀ ਪੁੱਛਗਿੱਛ ਤੋਂ ਸਸਟੇਨਡ ਇਨਟਰੋਗੇਸ਼ਨ ਤੋਂ ਇਹ ਸਾਰੀ ਗੱਲ ਬਾਹਰ ਆਈ ਹੈ ਤੇ ਅੱਜ ਗੁਰਪਿੰਦਰ ਦੇ ਨਾਲ ਵੰਸ਼ਪ੍ਰੀਤ ਨੇ ਇੱਕ ਐਕਸਟਰਸ਼ਨ ਦੀ ਵਾਰਦਾਤ ਨੂੰ ਜਾਂਚ ਦੇ ਲਈ ਫਾਇਰਿੰਗ ਕਰਨੀ ਸੀ ਤੇ ਉਸ ਨੂੰ ਗ੍ਰਿਫਤ ਵੀ ਕੀਤਾ ਗਿਆ ਤੇ ਅਸੀਂ ਇਹਨਾਂ ਨੂੰ ਆਫਟਰ ਚੇਂਜ ਆਫ ਫਾਇਰ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਤਾਮਝਪ ਹੋਏ ਆ ਇਹਦੇ ਨਾਲ ਸਾਡੇ ਕੋਲੇ ਰਮਦਾਸ ਦੇ ਜਿਹੜੇ ਅ ਦੂਸਰਾ ਇੱਕੜਾ ਥਾਣਾ ਜੀ ਚੰਡੇ ਚੰਡੇ ਰਮਦਾਸ ਤੇ ਚੰਡੇਰ ਥਾਣੇ ਦੇ ਜਿਹੜੇ ਪੰਜ ਲੁੱਟ ਗੋਹਾਂ ਤੇ ਐਕਸਟਰਸ਼ਨ ਤੇ ਦੇ ਨੀਅਤ ਨਾਲ ਫਾਇਰਿੰਗ ਦੇ ਇਨਸੀਡੈਂਟਸ ਨੂੰ ਅਸੀਂ ਕ੍ਰੈਕ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ ਫੋਰਨ ਮੋਡਿਊਲ ਬਸਟ ਹੋਇਆ ਹੈ ਜੇ ਮਾਦਾ ਪਛੋਕੜ ਵੀ ਦੱਸਿਆ ਤੇ ਬਹੁਤ ਸਲਾਹਾਯੋਗ ਦੋ ਇੰਜਰਡ ਹੋਏ ਨੇ ਗੁਰਪਿੰਦਰ ਤੇ ਵੰਸ਼ਪ੍ਰੀਤਾ ਦੇਖੋ ਸਟੋਰਸ਼ਨ ਦੇ ਇਹਨਾਂ ਨੇ ਇੱਕ ਆਰਐਮਪੀ ਡਾਕਟਰ ਤੇ ਕੀਤਾ ਸੀਗਾ ਇੱਕ ਦੇ ਘਰੇ ਕੀਤਾ ਸੀਗਾ ਰਮਦਾਸ ਥਾਣੇ ਦੇ ਵਿੱਚ ਇੱਕ ਦੇ ਫਾਰਮ ਹਾਊਸ ਤੇ ਵਿੱਚ ਰਮਦਾਸ ਥਾਣੇ ਦੇ ਵਿੱਚ ਕੀਤਾ ਸੀ ਪੈਟਰੋਲ ਪੰਪ ਤੋਂ ਇਹਨਾਂ ਨੇ ਲੁੱਟ ਕੀਤੀ ਸੀਗੀ ਆਪਣੇ ਦਿਹਾਰਾਂ ਦੇ ਨੋਕ ਤੇ ਇੱਕ ਉੱਥੇ ਕਲੋਥ ਮਰਚੈਂਟ ਦੀ ਦੁਕਾਨ ਸੀਗੀ ਉਤੋਂ 50000 ਦੇ ਦੋ ਮੋਬਾਈਲ ਲੁੱਟੇ ਸਾਬ ਇਹਨਾਂ ਦੋਨੋਂ ਮੁਜਰਮਾਂ ਤੋਂ ਇੱਕ 9mm ਦੀ ਪਿਸਤਲ ਅਤੇ ਇੱਕ 30 ਕੈਲਬਰ ਦੀ ਜਿਹੜੀ ਪਿਸਤਲ ਹੈਗੀ ਆ ਫੋਰਨ ਮੇਡ ਰਿਕਵਰ ਹੋਈ ਹੈ ਮੌਕੇ ਤੋਂ ਜੋ ਫਿਲਹਾਲ ਜਿਹੜੀ ਸਰਸਰੀ ਜਦੋਂ ਅਸੀਂ ਹੁਣ ਜਾ ਕੇ ਆਏ ਆਂ ਬਾਕੀ ਤਾਂ ਗਹਿਨ ਜਾਂਚ ਐਫਐਐਸਐਲ ਵਾਲੀ ਟੀਮ ਕਰੇਗੀ 4 5 ਫੋਨ ਬਰਾਮਦ ਹੋਏ ਆ ਤੇ ਪੰਜ ਹੀ ਇਹਨਾਂ ਦੇ ਕੋਲ ਜਿਹੜੇ ਹਲੇ ਆ ਗਏ ਅਸੀਂ ਉਹ ਦੇਖੇ ਨਹੀਂ ਇਹਨਾਂ ਦੇ ਮੈਗਜ਼ੀਨ ਉਹ ਜਨ ਉਹ ਸਾਰੀ ਐਫਐਐਸਐਲ ਦੇਖੇਗੀ ਪਰ ਮੌਕੇ ਤੋਂ ਹਾਲੇ ਪੰਜ ਖੋਲ ਦਿਖ ਰਹੇ ਨੇ ਸਰ ਜਿਹੜਾ ਐਮਪੀ ਸੀਗਾ ਮਨਿੰਦਰ ਇਹ ਕਿਸ ਇਲਾਕੇ ਦਾ ਹੈ ਔਰ ਇਥੋਂ ਫਰਾਰ ਹੋ ਕੇ ਗਿਆ ਹੈ ਜਿਹੜਾ ਇਹਨਾਂ ਦਾ ਇਹ ਰਮਦਾਸ ਦਾ ਚੰਡੇਰ ਥਾਣੇ ਦਾ ਰਹਿਣ ਵਾਲਾ ਹੈਗਾ 2023 ਦੇ ਵਿੱਚ ਇਹ ਇੱਕ ਕਤਲ ਦੇ ਵਿੱਚ ਅਕਿਊਜ਼ਡ ਹੈਗਾ 24 ਦੇ ਵਿੱਚ ਇਹ ਬੇਲ ਤੇ ਆਉਂਦਾ ਉਸ ਤੋਂ ਬਾਅਦ ਫਰਾਰ ਹੁੰਦਾ ਇਹ ਸਾਰਾ ਉਸੇ ਉਸੇ ਮਤਲਬ ਕੀ ਤੁਹਾਨੂੰ ਦੱਸ ਪਾਵਾਂਗੇ ਕਿ ਇਹ ਆਪਣੇ ਪਾਸਪੋਰਟ ਤੇ ਗਿਆ ਕਿ ਫੇਕ ਪਾਸਪੋਰਟ ਤੇ ਗਿਆ ਕਿਸ ਤਰ੍ਹਾਂ ਗਿਆ ਕਿਹਦੇ ਕੰਟੈਕਟ ਚ ਆਇਆ ਇਹ ਸਾਰੀ ਅਸੀਂ ਤੁਹਾਡੇ ਅੱਗੇ ਸਾਹਮਣੇ ਨਹੀਂ ਇਹਦੇ ਵਿੱਚ ਨਹੀਂ ਨਿਕਲਿਆ ਉਹ ਕੇਸ ਇੱਕ ਵੱਖਰਾ ਹੈਗਾ ਉਹਦੇ ਤੇ ਉਹ ਸਾਰੇ ਸਾਡੇ ਸੰਗਿਆਰ ਦੇ ਵਿੱਚ ਹੈਗਾ ਐਸਐਸਪੀ ਸਾਹਿਬ ਇਹਨਾਂ ਦੀ ਸਾਰੀ ਟੀਮ ਮਤਲਬ ਡਿਟੈਕਟਿਵ ਸਟਾਫ ਤੇ ਉਸ ਸਭੇ ਦੀ ਟੀਮ ਜਿਹੜੀ ਮੁਜੱਬੇ ਦੀ ਹੈਗੀ ਹੈ ਉਸ ਕੇਸ ਨੂੰ ਕਰੈਕ ਕਰਨ ਦੇ ਵਿੱਚ ਜੁੜੀ ਹੋਈ ਹੈ ਜਦ ਅਸੀਂ ਉਸ ਕੇਸ ਨੂੰ ਵੀ ਕੋਈ ਕਹਿੰਦਾ ਇਹ ਲੇਟ ਨਾਈਟ ਕੱਲ ਰਾਤ ਦਾ ਹੈਗਾ ਹੈਗਾ ਇਸ ਦੇ ਉੱਤੇ ਸਾਰਾ ਜਿਸ ਤਰ੍ਹਾਂ ਆਪਨੇ ਪੁਆਇੰਟ ਆਊਟ ਕੀਤਾ ਮੈਂ ਇੱਕ ਆਫ ਦਾ ਟਫ ਕਮੈਂਟ ਨਹੀਂ ਦੇ ਪਾਵਾਂਗਾ ਇਸ ਨੂੰ ਸਾਨੂੰ ਦੇਖ ਲੈਣ ਦਿਓ ਇਹ ਮਤਲਬ ਮੈਂ ਇਸ ਨੂੰ ਇਹ ਮਤਲਬ ਇਸ ਤੇ ਕੁਐਸਚਨ ਮਾਰਕ ਨਹੀਂ ਲਾਣਾ ਚਾਹੁੰਦਾ ਜਿਹੜੀ ਤੁਹਾਡੀ ਅਬਜ਼ਰਵੇਸ਼ਨ ਹੈ ਉਹਨੂੰ ਕੁਲ ਮਿਲਾ ਕੇ ਇਕੱਠੇ ਜੋੜ ਠੀਕ ਹੈ ਜੀ ਉਸ ਨੂੰ ਪਰ ਫਿਰ ਵੀ ਮੈਂ ਕ੍ਰਾਈਮ ਕ੍ਰਾਈਮ ਹੈ ਇਸ ਨੂੰ ਸਾਨੂੰ سنجیدਗੀ ਨਾਲ ਲੈਣਾ ਪੈਣਾ ਤਾਂ ਅਸੀਂ ਨੂੰ ਦੇਖ ਲਾਂਗੇ ਜਿਸ ਤਰ੍ਹਾਂ ਵੀ ਕੋਈ जिस तरह की कोई नौबीय आई सामने थोड़े सो so, बाकी जो गहन पूछगाछ होगी इनसे भी और उससे भी होगी और इनका एक और साथी है जो आइडेंटिफाई हो चुका है जो इस सारे घटनाक्रम में शामिल है अलग अलग लूट की वारदातों में उसको भी पकड़ने के लिए डिटेक्टिव स्टाफ ने अपनी और थानों वालों ने अपनी टीमें डिस्पैच कर दी जल्द वो हमारी तरफ चली ना लंबा अकॉडमी नहीं है का, आ, चार तीन चार महीने तो ही चल रहा है इन्हों का तो असी एज मैं ਸਲਾਤਾ ਕਰਾਂਗਾ ਅਮਰ ਸਰ ਰੂਲਰ ਪੁਲਿਸ ਦੀ ਕਿ ਇਹਨਾਂ ਨੇ ਬੜੇ ਕੱਟ ਸਮੇਂ ਦੇ ਵਿੱਚ ਕਿਉਂਕਿ ਸਾਰੇ ਇਹਨਾਂ ਦੇ ਜਿਹੜੇ ਦੁਰਮਤਸ ਤਾਰਾ ਇਹਨਾਂ ਦੀਆਂ ਇੰਗਲੈਂਡ ਚ ਜੁੜਦੀਆਂ ਸੀਗੀਆਂ ਇੱਕ ਤੁਹਾਨੂੰ ਪਤਾ ਹੈ ਕਿ ਚੈਲੰਜਸ ਬਹੁਤ ਹੁੰਦੇ ਨੇ ਫੋਨ ਆਉਂਦੇ ਨੇ ਵੀਪੀਐਨ ਲੱਗੇ ਹੁੰਦੇ ਆ ਅਗਲ ਅਗਰ ਬکریاں-ਬکریاں ਐਪਾਂ ਆ ਗਈਆਂ ਉਹਨਾਂ ਨੂੰ ਕਰੈਕ ਕਰਨ ਦੇ ਵਿੱਚ ਸਮਾਂ ਲੱਗਦਾ ਹੈ ਕਈ ਐਪਸ ਕੋਆਪਰੇਟਿਵ ਨਹੀਂ ਕਰਦੀਆਂ ਤੁਹਾਨੂੰ ਡਿਟੇਲਸ ਨਹੀਂ ਦਿੰਦੀਆਂ ਬਟ ਇਹਨਾਂ ਨੇ ਫਿਰ ਵੀ ਕੋਈ ਹਤਾਸ਼ ਨਹੀਂ ਹੋਏ ਇਹਨਾਂ ਨੇ ਆਪਣੀ ਮਿਹਨਤ ਜਾਰੀ ਰੱਖੀ ਹਿਊਮਨ ਲਿੰਟ ਨੂੰ ਵੀ ਜਾਰੀ ਰੱਖਿਆ ਜਿਸ ਦਾ ਕੋਈ ਸਬਸਟੀਟਿਊਟ ਨਹੀਂ ਇਹ ਇਹਦਾ ਇਹਦੇ ਵਿੱਚ ਜਿਆਦਾ ਹਿਊਮਨ ਲਿੰਟ ਦਾ ਸਹਿਯੋਗਦਾਨ ਹੈਗਾ ਔਰ ਉਹਦੇ ਵਿੱਚ ਇਹ ਸਾਰਾ ਇਹਨੂੰ ਪਰਦਾ ਫਾਸ਼ ਕਰਨ ਦੇ ਵਿੱਚ ਇਹ ਕੰਮ ਉਹ ਹੁਣ ਲੱਗ ਰਿਹਾ ਇਹ ਤਾਂ ਇਹ ਆ ਕਿ ਇਹ ਸਾਰਿਆਂ ਦਾ ਹੁਣ ਇੱਕ ਗੈਂਗ ਬਣ ਚੁੱਕਿਆ ਸੀਗਾ ਇੱਕ ਦੂਜੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ ਸੀ ਪਰ ਜਿਉਂ ਕਿ ਇਹ ਇਸ ਏਰੀਆ 'ਚ ਹੀ ਕਰ ਰਹੇ ਸੀ ਤੇ ਜਿਹੜਾ ਮਨਿੰਦਰ ਪਾਲ ਹੈ ਉਹ ਚੰਡੇਰ ਦਾ ਰਹਿਣ ਵਾਲਾ ਹੈ ਗੁਰਪਿੰਦਰ ਹੈ ਉਹ ਵੀ ਚੰਡੇਰ ਤੇ ਰਾਮਦਾਸ ਦੇ ਇਧਰ ਇਸ ਏਰੀਆ 'ਚ ਹੀ ਕਰ ਰਹੇ ਸੀ ਸੋ ਇਹਨਾਂ ਨੂੰ ਟਾਰਗੇਟ ਜਿਵੇਂ ਕਹਿੰਦਾ ਵੀ ਯਾਰ ਦੋਸਤਾਂ ਨਾਲ ਗੱਲ ਕਰਕੇ ਉਹ ਸਾਰਾ ਸੀ ਇਹਨਾਂ ਦੀ ਮੋਟੇ ਪਰੰਡੀ ਨੂੰ ਅ ਡਿਊਰਿੰਗ ਜਿਹੜੀ ਹੈਗੀ ਸਾਡੀ ਇੰਟਰੋਗ੍ਰੇਸ਼ਨ ਇਸ ਤਰ੍ਹਾਂ ਹੀ ਲੱਗਦਾ ਹੈ ਕਿ ਇਹ ਆਪਣੇਆਂ ਤੋਂ ਸਬੈਕੇ ਪਰ ਜਿਸ ਤਰ੍ਹਾਂ ਆਪਾਂ ਹੁੰਦੇ ਆ ਵੀ ਹੋਰ ਭਾਈ ਆਪਾਂ ਬਾਹਰ ਬੰਦਾ ਬੰਦਾ ਬੈਠਾ ਹੈ ਬੰਦਾ ਉਹ ਆਪਣੇ ਯਾਰਾਂ ਦੋਸਤਾਂ ਨੂੰ ਜਾ ਕੇ ਜੇ ਸੰਗੀ ਜਾਤੇ ਹੋਰ ਭਾਈ ਅੱਜਕੱਲ੍ਹ ਹੋਰ ਕਿਵੇਂ ਆਪਣੇ ਪਿੰਡ ਚ ਕੌਣ ਹੈ ਕੀ ਗੱਲਬਾਤ ਹੈ ਉਹ ਗੱਲਾਂ ਗੱਲਾਂ ਚ ਉਹ ਇਨਫੋਰਮੇਸ਼ਨ ਇਕੱਠੀ ਕਰ ਲੈਣੀ ਤਾ ਉਸ ਤਰ੍ਹਾਂ ਕੋਈ ਹਾ ਵੀ ਨਵੀਂ ਕਾਰ ਕਿੰਨੇ ਖਰੀਦੀ ਆ ਜਾਂ ਨਵਾਂ ਘਰ ਕੌਣ ਪਾ ਰਿਹਾ ਆ ਆਪਾਂ ਜਿਵੇਂ ਆਮ ਸਭਨ ਗੱਲ ਕਰ ਲੈਂਦੇ ਆ ਇਹ ਵੀ ਇੱਕ ਇੱਕ ਨਦੀ ਸਟ੍ਰੈਟਜੀ ਹੁੰਦੀ ਹੈ ਕਿਸੇ ਬਾਰੇ ਪੁੱਛਣ ਦੀ ਬਸ ਬਹੁਤ ਚੰਗੀ ਤਰ੍ਹਾਂ ਇਹਨੂੰ ਸਾਮਾ ਆਪਣੇ ਆਪ ਵੀ ਕਰ ਲੈਂਦਾ ਕਿ ਅਨਨੋਨ ਜਿਹੜੇ ਹੈਗੇ ਆ ਆਪਾਂ ਤੇ ਜੜੀਆਂ ਕੋਈ ਮੈਸੇਜ ਜਾਂਦੇ ਸਾਨੂੰ ਦੂਰ ਰਹਿਣਾ ਚਾਹੀਦਾ ਇੱਥੇ ਮੈਂ ਆਪਦੇ ਮਾਧਿਅਮ ਰਹੀ ਇਹ ਤਰ੍ਹਾਂ ਇੱਕ ਇਹ ਇੱਕ ਜਿਹੜਾ ਜੋ ਅਸੀਂ ਆਮ ਗੱਲ ਸਾਹਮਣੇ ਆਈ ਹੈ ਹਰ ਕੇਸ ਦੇ ਵਿੱਚ ਵਨਰੇਬਲ ਯੂਥ ਹੈ ਯੰਗ ਯੂਥ ਹੈ ਇਨੋਸੈਂਟ ਯੂਥ ਹੈ ਉਸ ਨੂੰ ਇਹ ਵਰਗਲਾ ਕੇ ਕਿ ਅਸੀਂ ਜਿਵੇਂ ਮੈਂ ਬਾਹਰ ਨਿਕਲ ਗਿਆ ਫੇਕ ਪਾਸਪੋਰਟ ਦੇ ਤੈਨੂੰ ਵੀ ਕਰ ਦਾਂਗੇ ਇੱਥੇ ਰੌਣਕਾਂ ਤੂੰ ਮੇਰੇ ਲਈ ਪਹਿਲਾਂ ਆਹ ਦੋ ਚਾਰ ਕੰਮ ਕਰ ਦੇ ਫਿਰ ਉਹਨੂੰ ਕਦੇ ਕਿਸੇ ਨੂੰ ਐਡਿਕਟ ਐਡਿਕਸ਼ਨ ਚ ਪਾ ਦਿੰਦੇ ਆ ਉਹ ਯੂਜ਼ ਐਂਡ ਥਰੋ ਵਾਲੀ ਪਾਲਿਸੀ ਹੈਗੀ ਹੈ ਜਿਹੜੀ ਆਪ ਜੀ ਨੇ ਕਿਹਾ ਇੱਥੇ ਮੈਂ ਮਾਧਿਅਮ ਰਹੀਂ ਇਹ ਕਹੂੰਗਾ ਕਿ ਥੋੜਾ ਜਿਹਾ ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਉੱਤੇ ਥੋੜਾ ਜਿਹਾ ਵੱਧ ਸਮਾਂ ਦੇਣਾ ਚਾਹੀਦਾ ਹੈ ਇੱਕ ਸੋਸਾਇਟੀ ਦੀ ਇੱਕ ਆਪਣੀ ਇਹਨੂੰ ਆਪਾਂ ਇੱਕ ਆਈਸੋਲੇਟਡ ਇਨਸੀਡੈਂਟ ਆਪਾਂ ਸੋਚ ਗਏ ਆਪਾਂ ਦਰਕਰਨਾਰ ਕਰ ਦਿੰਨੇ ਆ ਇਹ ਸਾਡੀ ਸਾਡੀ ਸੋਸਾਇਟੀ ਦੀ ਇੱਕ ਸਮੱਸਿਆ ਹੈਗੀ ਹੈ ਨਸ਼ਾ ਵੀ ਤੇ ਆ ਜਿਹੜਾ ਆ ਜਿਹੜੇ ਭੜਕਦੇ ਆ ਨੌਜਵਾਨ ਇਹ ਕੋ ਆਗਿਆ ਜਿਹੜੀ ਜੇ ਆਪਾਂ ਕਈ ਵੀ ਗਵਾਂਢੀ ਦੇ ਘਰੇ ਲੱਗੀ ਤੇ ਸਾਡੇ ਘਰੇ ਨਹੀਂ ਤਾਂ ਕਿਸੇ ਦਿਨ ਹਵਾ ਦਾ ਰੁੱਖ ਬਦਲਣਾ ਤੇ ਉਹ ਸਾਡੇ ਘਰ ਵੱਲ ਵੀ ਆ ਸਕਦੀ ਹੈ ਤਾਂ ਸਾਨੂੰ ਇੱਕ ਮਾਸ਼ਰੇ ਨੂੰ ਇਕੱਠੇ ਹੋ ਕੇ ਸਾਰੇ ਸਾਈਟ ਨੂੰ ਇਕੱਠੇ ਹੋ ਕੇ ਇਸ ਲੜਾਈ ਨੂੰ ਕਰਨਾ ਤੇ ਉਹ ਉਹਨਾਂ ਨੇ ਦੇਖੋ ਸੀਪੀ ਸਾਹਿਬ ਅਮਨਿ ਸਰ ਨੇ ਤੇ ਐਸਐਸਪੀ ਸਾਹਿਬ ਅਮਰitsar ਰੂਲਰ ਨੇ ਬੜਾ ਪ੍ਰੌਮਪਟਲੀ ਇਹਦੇ ਉੱਤੇ ਐਕਟ ਕੀਤਾ ਹੈਗਾ ਤੇ ਜਿਹੜਾ ਸਕੂਲਸ ਨੂੰ ਖਾਲੀ ਕਰਵਾ ਕੇ ਤੇ ਇਵਨ ਬੌਮ ਡਿਸਪੋਜ਼ਲ ਸਪਾਰਸਰ ਤੋਂ ਵੀ ਚੈਕਿੰਗ ਕਰਵਾਈ ਹੈ ਸਾਡੇ ਵੀ ਜਿਹੜੇ ਸਕਵਾਡ ਹੈਗੇ ਨੇ ਉਹਨਾਂ ਨੂੰ ਚੈਕਿੰਗ ਕੀਤੀ ਹੈ ਹਲੇ ਇਸ ਤੇ ਸੰਬੰਧੀ ਕੋਈ ਕੋਈ ਪੁਖਤਾ ਸਬੂਤ ਨਹੀਂ ਸਾਡੇ ਅੱਛੇ ਲੱਗਿਆ ਬਟ ਇਹ ਜਿਵੇਂ ਕਹਿੰਦੇ ਆ ਵੀ ਅਮ ਦੇਸ਼ਾਤ ਫਲਾਣ ਲਈ ਸ਼ਰਤੀ ਅਨਸਰਾ ਵੱਲੋਂ ਇਹ ਕੀਤੀ ਗਈ ਕਾਰਵਾਈ